ਡਿਫੈਕਟਰਸ, ਓਪਰਚੁਨਿਸਟ ਡਿਫੈਕਟਰਸ ਨੂੰ ਕੰਡੈਮ ਕਰਦਾ ਵਾਂ ਔਰ ਮੈਂ ਸਮਝਦਾ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ ਐਤ- ਐਤਕੀ ਜਿਹੜੇ ਲੋਕਾਂ ਨੇ ਪਾਰਟੀਆਂ ਬਿਨਾਂ ਵਜ੍ਹਾ ਛੱਡੀਆਂ ਨੇ, ਉਹਨਾਂ ਸਾਰਿਆਂ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਜਿਹੜੇ ਆਦਮੀ ਅ, ਟਿਕਟਾਂ ਸਮੇਤ ਹੀ ਭੱਜ ਜਾਂਦੇ ਨੇ, ਇਹਨਾਂ ਦਾ ਕੀ ਗਾਰੰਟੀ ਕਿ ਪੰਜਾਬ ਅ, ਇੰਡੀਆ ਅਲਾਇੰਸ ਵਿੱਚ ਰਹਿਣਗੇ?
ਜਿਹੜੇ ਮੌਕਾਪ੍ਰਸਤ ਚੋਣਾਂ ਸਮੇਂ ਪਾਰਟੀਆਂ ਛੱਡ ਰਹੇ ਨੇ, ਉਹਨਾਂ ਦੀ ਨਿਖੇਧੀ ਕਰਦਿਆਂ ਸੁਖਪਾਲ ਸਿੰਘ ਖਹਿਰਾ ਨੇ ਉਹਨਾਂ ਨੂੰ ਸਜ਼ਾ ਦੇਣ ਦੀ ਗੱਲ ਆਖੀ ਹੈ। ਚੋਣਾਂ ਦੇ ਮੱਦੇਨਜ਼ਰ ਪਾਰਟੀਆਂ ਛੱਡ ਕੇ ਜਾਣ ਵਾਲਿਆਂ ਤੇ ਸੁਖਪਾਲ ਸਿੰਘ ਖਹਿਰਾ ਦਾ ਵੱਡਾ ਬਿਆਨ ਆਇਆ ਹੈ। ਦਰਅਸਲ ਲੋਕ ਸਭਾ ਦੀਆਂ ਚੋਣਾਂ ਦੌਰਾਨ ਪੰਜਾਬ congress ਆਪਣੇ ਲੀਡਰਾਂ ਦੀਆਂ ਦਲ ਬਦਲੀਆਂ ਨਾਲ ਜੂਝ ਰਹੀ ਹੈ। ਅਜਿਹੇ ਵਿੱਚ ਇਸ ਬਾਰੇ ਜਦ ਮੀਡੀਆ ਨੇ ਖਹਿਰਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਲ ਬਦਲੂਆਂ ਤੇ ਗੁੱਸਾ ਜ਼ਾਹਰ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਸਿਆਸਤਦਾਨਾਂ ਤੇ ਲੀਡਰਾਂ ਨੇ ਪਾਰਟੀਆਂ ਬਿਨਾਂ ਵਜ੍ਹਾ ਛੱਡੀਆਂ ਨੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਡਿਫੈਕਟਰਸ, ਓਪਰਚੁਨਿਸਟ ਡਿਫੈਕਟਰਸ ਨੂੰ ਕੰਡੈਮ ਕਰਦਾ ਵਾਂ ਔਰ ਮੈਂ ਸਮਝਦਾ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ ਐਤ- ਐਤਕੀ ਜਿਹੜੇ ਲੋਕਾਂ ਨੇ ਪਾਰਟੀਆਂ ਬਿਨਾਂ ਵਜ੍ਹਾ ਛੱਡੀਆਂ ਨੇ, ਉਹਨਾਂ ਸਾਰਿਆਂ ਨੂੰ ਸਜ਼ਾ ਦਿੱਤੀ ਜਾਵੇ।
ਖਹਿਰਾ ਸਾਹਿਬ, ਅ, ਤੁਸੀਂ ਕਹਿੰਦੇ ਹੋ ਆਮ ਆਦਮੀ ਪਾਰਟੀ ਭਾਜਪਾ ਦੀ ਬੀ ਟੀਮ ਹੈ। ਤੁਹਾਡੇ ਵੋਟਰ ਪ- ਹਰਿ- ਅ, ਹਰਿਆਣਾ ਤੇ ਦਿੱਲੀ ਦੇ ਵਿੱਚ ਵੋਟ ਪਾ ਰਹੇ ਨੇ। ਜੇ ਕੱਲ੍ਹ ਨੂੰ ਤਿੰਨ ਚਾਰ ਸੀਟਾਂ ਆਮ ਆਦਮੀ ਪਾਰਟੀ ਜਿੱਤਦੀ ਹੈ, ਸੈਂਟਰ ਦੇ ਵਿੱਚ ਤਿੰਨ ਚਾਰ ਸੀਟਾਂ ਦੀ ਲੋੜ ਰਹਿੰਦੀ ਹੈ ਤੇ ਉਹ ਸੀਟਾਂ ਲੈ ਕੇ ਐਨਡੀਏ 'ਚ ਚਲੇ ਗਏ ਚਲੇ ਗਏ ਫਿਰ ਹੁਣੀ ਬਾਹਰ ਕੱਢ ਦਿਓ ਜੇ ਤੁਹਾਨੂੰ ਲੱਗਦਾ ਵੀ ਬੀ ਟੀਮ ਹੈ।
ਇਹ ਤਾਂ ਹੁਣ ਇਹ ਉਹ ਤਾਂ ਉਹ ਤਾਂ ਕੱਢ ਹੀ ਦਿਆਂਗੇ ਫਿਰ, ਉਹ ਤਾਂ ਕੋਈ ਕਹਿਣ ਵਾਲੀ ਗੱਲ ਨਹੀਂ।
ਨਹੀਂ, ਤੁਹਾਡੇ ਵੋਟਰ ਜਦੋਂ।
ਦੇਖੋ, ਗੱਲ ਇਹ ਤਾਈਓ ਪੰਜਾਬ ਦੇ ਵਿੱਚ ਅਸੀਂ ਕੰਪਰੋਮਾਈਜ਼ ਨਹੀਂ ਕੀਤਾ, ਕਿਉਂਕਿ ਜਿਹੜੇ ਆਦਮੀ ਅ, ਟਿਕਟਾਂ ਸਮੇਤ ਹੀ ਭੱਜ ਜਾਂਦੇ ਨੇ, ਇਹਨਾਂ ਦਾ ਕੀ ਗਾਰੰਟੀ ਕਿ ਪੰਜਾਬ ਅ, ਇੰਡੀਆ ਅਲਾਇੰਸ ਵਿੱਚ ਰਹਿਣਗੇ? ਤਾਈਓ ਸਾਡੇ ਕੇਡਰ ਨੇ ਸਾਨੂੰ ਸੁਨੇਹਾ ਦਿੱਤਾ ਥੱਲਿਓਂ ਲੈ ਕੇ ਉੱਤੇ ਤੇ ਸੌ percent no compromise at all with Aam Aadmi Party. And ਬਾਹਰ ਇਹ ਕੀ ਕਰਦੇ ਨੇ ਮੈਨੂੰ ਨਹੀਂ ਪਤਾ, ਪੰਜਾਬ ਦੇ ਵਿੱਚ ਡਟ ਕੇ ਲੜਾਈ ਇਹਨਾਂ ਨੇ ਜੋ ਤਾਨਾਸ਼ਾਹ ਰਾਜ ਚਲਾਇਆ ਵਾ ਪਿਛਲੇ ਦੋ ਸਾਲ ਤੋਂ ਕਰਾਂਗੇ। ਸੱਠ ਸੱਤਰ ਹਜ਼ਾਰ ਦਾ ਕਰਜ਼ਾ ਚਾੜ੍ਹ ਦਿੱਤਾ ਦੋ ਸਾਲਾਂ ਵਿੱਚ। ਜਿਹੜੇ ਕਹਿੰਦੇ ਦੂਜਿਆਂ ਨੂੰ ਮਜ਼ਾਕ ਕਰਦੇ ਹੁੰਦੇ ਸੀ ਕਿ ਦੋ ਸਾਲ ਸੱਠ ਸੱਤਰ ਹਜ਼ਾਰ ਕਰੋੜ ਦੀ ਐਡੀਸ਼ਨ, ਪੌਣੇ ਤਿੰਨ ਲੱਖ ਦੇ ਨਾਲ ਤੁਸੀਂ ਲਾ ਲਓ, ਸਾਢੇ ਤਿੰਨ ਲੱਖ ਕਰੋੜ ਦੇ ਲਾਗੇ ਕਰਜ਼ਾ ਪੰਜਾਬ ਦੇ ਵਿੱਚ ਚੜਾ ਚੁੱਕੇ ਨੇ।